ਅੱਜ ਧੂਰੀ ਦੇ ਸਾਰੇ ਹੀ ਜਥੇਬਿਕਾ ਨੇ ਖਾਸ ਤੌਰ ਤੇ ਮੱਖਣ ਲਾਲ ਜੀ ਨੇ ਇਹ ਅਰ ਸ਼ਰਮਾ ਜੀ ਨੇ ਪਰ ਸ਼ੋਤਮ ਜੀ ਨੇ ਸਾਡੇ ਪੁਲਿਸ ਪ੍ਰਸ਼ਾਸਨ ਨੇ ਇੱਕ ਸੰਮੇਲਨ ਜਿਹੜਾ ਧੂਰੀ ਦੇ ਵਿੱਚ ਰੱਖਿਆ ਹੈ ਡਰਗ ਅਵੇਰਨੈਸ ਬਹੁਤ ਹੀ ਕਾਮਯਾਬ ਰਿਹਾ ਜਿੰਦੇ ਚ ਤਕਰੀਬ 11200 ਦੇ ਉੱਤੇ ਲੋਕ ਆਏ ਨੇ ਉਹਨਾਂ ਨੂੰ ਇੱਕ ਨਸ਼ਾ ਛਡਾਉਣ ਬਾਰੇ ਪ੍ਰੇਰਿਤ ਕਰਨਾ ਨਸ਼ੇ ਦੀ ਸਪਲਾਈਨ ਨੂੰ ਰੋਕਣ ਬਾਰੇ ਔਰ ਸਕੂਲਾਂ ਕਾਲਜਾਂ ਦੇ ਵਿੱਚ ਟੀਚਰ ਦੇ ਰੂਲ ਬਾਰੇ ਕਿ ਬੱਚਿਆਂ ਨੂੰ ਕਿਵੇਂ ਨਸ਼ੇ ਦੇ ਨੁਕਸਾਨਾਂ ਬਾਰੇ ਦੱਸਿਆ ਜਾਵੇ ਤਾਂ ਕਿ ਜਿਹੜੇ ਸਾਡੇ ਬੱਚੇ ਨੇ ਉਹ ਨਸ਼ੇ ਦੇ ਨਾਲ ਜਿਹੜੇ ਬੱਚੇ ਨਸ਼ੇ ਲੈ ਰਹੇ ਨੇ ਇਸ ਭਿਆਨਕ ਬਿਮਾਰੀ ਦੇ ਵਿੱਚ ਫਸੇ ਹੋਏ ਨੇ ਉਹਨਾਂ ਦੇ ਡੀਡਿਕਸ਼ਨ ਕੈਂਪ ਲਾਉਣਾ ਉਹਦੇ ਬਾਰੇ ਗਾਈਡ ਕੀਤਾ ਸਾਡੀ ਪੰਜਾਬ ਪੁਲਿਸ ਵੱਲੋਂ ਪਿੰਡਾਂ ਦੇ ਵਿੱਚ ਸ਼ਹਿਰੀ ਮਹੱਲਿਆਂ ਦੇ ਵਿੱਚ ਕਮੇਟੀਆਂ ਬਣਾਈਆਂ ਗਈਆਂ ਨੇ ਪਿੰਡਾਂ ਦੇ ਵਿੱਚ ਬਾਰੇ ਲਾਉਣ ਲਈ ਪਿੰਡਾਂ ਦੇ ਵਿੱਚ ਅਵੇਅਰਨੈਸ ਲਿਆਉਂਦੀ ਜਿਹੜੇ ਕੋਈ ਬੱਚਾ ਕਿਸੇ ਤਰ੍ਹਾਂ ਇਸ ਜੱਕੜ ਦੇ ਵਿੱਚ ਉਹਨੂੰ ਲਿਆ ਕੇ ਡੀਡਿਕਸ਼ਨ ਕੈਂਪ ਲਾ ਕੇ ਅੱਗੇ ਲਿਉਣ ਲਈ ਸਾਰਿਆਂ ਨੂੰ ਇਹਦੇ ਬਾਰੇ ਪ੍ਰੇਰਿਤ ਕੀਤਾ ਗਿਆ ਔਰ ਲੋਕਾਂ ਨੂੰ ਦੰਤਕੀ ਦਿੱਤੀ ਗਈ ਹੈ ਕਿ ਜਿਹੜਾ ਵੀ ਕੋਈ ਨਸ਼ਾ ਵੇਚਣ ਵਾਲਾ ਹੈ ਉਹਨਾਂ ਬਾਰੇ ਸਾਨੂੰ ਉਤਲਾਹ ਦਿਓ ਔਰ ਜਿਹੜੇ ਸਮਗਲਰ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਕਿਵੇਂ ਫ੍ਰੀਜ਼ ਕਰਨਾ ਹੈ ਉਹਦੇ ਬਾਰੇ ਦੱਸਿਆ ਵੀ ਆ ਉਹਨਾਂ ਦੀਆਂ ਪ੍ਰੋਪਰਟੀਆਂ ਨਾ ਕੋਈ ਠੇਕੇ ਤੇ ਲਾਏਗਾ ਨਾ ਉਹ ਵੇਚ ਸਕਣਗੇ ਇਹਦੇ ਬਾਰੇ ਜਿਹੜੀ ਲੋਕਾਂ ਨੂੰ ਨਾਲ ਜਾਣਕਾਰੀ ਦਿੱਤੀ ਗਈ ਹੈ ਕਿਸੇ ਤਰੀਕੇ ਮੈਂ ਤੁਹਾਨੂੰ ਦਿਆਂ ਕਿ ਧੂਰੀ ਇੰਡਸਟਰੀ ਐਸੋਸੀਏਸ਼ਨ ਜਿਨ੍ਹਾਂ ਨੇ ਕਿਹਾ ਹੈ ਕਿ ਬੱਚੇ ਜਿਹੜੇ ਨਸ਼ਾ ਛੱਡ ਕੇ ਸਰਟੀਫਿਕੇਟ ਸਾਡੇ ਕੋਲ ਲੈ ਕੇ ਆਉਣਗੇ ਅਸੀਂ ਧੂਰੀ ਇੰਡਸਟਰੀ ਦੇ ਵਿੱਚ ਉਹਨਾਂ ਨੂੰ ਜੌਬ ਦਵਾਂਗੇ ਤਾਂ ਬਹੁਤ ਹੀ ਚੰਗਾ ਉਪਰਾਲਾ ਬੜੀ ਹੀ ਵੱਡੀ ਸ਼ੇਧ ਸਾਡੇ ਸਮਾਜ ਨੂੰ ਤਾਂ ਕਿ ਅਸੀਂ ਸਾਰੇ ਲੋਕ ਆ ਕੇ ਹੋ ਕੇ ਉਹਨਾਂ ਬੱਚਿਆਂ ਨੂੰ ਪ੍ਰੇਰਿਤ ਕਰੀਏ ਕਿ ਤੁਹਾਨੂੰ ਨੌਕਰੀ ਵੀ ਮਿਲੇਗੀ ਤੁਸੀਂ ਕਿਸੇ ਤੋਂ ਘੱਟ ਨਹੀਂ ਹੈ ਜੇਕਰ ਤੁਸੀਂ ਨਸ਼ਾ ਛੱਡ ਕੇ ਅੱਗੇ ਆਜੋ ਇਹ ਨਸ਼ਾ ਛਡਾਉਣ ਲਈ ਸਾਡੇ ਸਮਾਜ ਦੇ ਹਰੇਕ ਵਰਗ ਨੂੰ ਅੱਗੇ ਆਉਣ ਦੀ ਲੋੜ ਹੈ ਪੇਰੈਂਟਸ ਤੋਂ ਲੈ ਕੇ ਟੀਚਰਾਂ ਸਾਡੀਆਂ ਯੂਨੀਵਰਸਿਟੀਆਂ ਦੇ ਟੀਚਰ ਸਾਡੇ ਸਮਾਜ ਸੇਵੀ ਮੁੱਢੀ ਜੀ ਸਾਡੇ ਧਾਰਮਿਕ ਸੰਸਥਾਵਾਂ ਦੇ ਮੁਖੀ ਔਰ ਸਾਡੇ ਐਨਜੀਓਸ ਔਰ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਵੱਡਾ ਰੋਲ ਹੈ ਇਹ ਜਿਹੜਾ ਰੋਲ ਹੈ ਇਹਨੂੰ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਹਮਲਾ ਮਾਰੀਏ ਤਾਂ ਅਸੀਂ ਜਿਹੜਾ ਨਸ਼ਾ ਇਹ ਪੰਜਾਬ ਦੇ ਵਿੱਚੋਂ ਖਤਮ ਕਰ ਸਕੋ ਸਰ ਮੈਸੇਜ ਕੀ ਹੈਗਾ ਨਸ਼ਾ ਵੇਚਣ ਵਾਲਿਆਂ ਨੂੰ ਵਜ ਦੇ ਨਸ਼ਾ ਵੇਚਣ ਵਾਲਿਆਂ ਨੂੰ ਇਹ ਮੈਸੇਜ ਹੈ ਕਿ ਤੁਹਾਡੇ ਲਈ ਇੱਥੇ ਕੋਈ ਜਗ੍ਹਾ ਨਹੀਂ ਹੈਗੀ ਜੇਲ੍ਹ ਦੇ ਵਿੱਚ ਜਗ੍ਹਾ ਕਿ ਜਿਹੜੀਆਂ ਤੁਸੀਂ ਪ੍ਰਾਪਰਟੀਆਂ ਬਣਾਈਆਂ ਨੇ ਲੋਕਾਂ ਦਾ ਖੂਨ ਚੋਸ ਕੇ ਪਰਿਵਾਰ ਖਤਮ ਕਰਕੇ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਨੇ ਉਹ ਸਾਰੀਆਂ ਫ੍ਰੀਜ਼ ਹੋਣਗੀਆਂ ਤੁਹਾਡੀ ਕੋਈ ਪ੍ਰਾਪਰਟੀ ਲਏਗਾ ਨਹੀਂ ਅੱਗੇ ਉਹਨਾਂ ਦੀ ਕੋਈ ਪ੍ਰਾਪਰਟੀ ਅੱਗੇ ਠੇਕੇਦਾਰ ਨਹੀਂ ਜੜੇਗੀ ਜਿਹੜੀਆਂ ਉਹਨਾਂ ਬੇਨਾਮੀਆ ਪ੍ਰਾਪਰਟੀਆਂ ਬਣਾਈਆਂ ਨੇ ਉਹ ਵੀ ਸਾਰੀਆਂ ਫ੍ਰੀਜ਼ ਕਰਾਵਾਂਗੇ ਇਹ ਨਸ਼ਾ ਸਮੱਗਲਰ ਜਿਹੜੇ ਹੈਗੇ ਨੇ ਜਾਂ ਨਸ਼ਾ ਵੇਚਣ ਵਾਲੇ ਉਹਨਾਂ ਨੂੰ ਇਹੋ ਹੀ ਮੇਰੀ ਜਿਹੜਾ ਮੈਸੇਜ ਤੁਹਾਡੇ ਰਹੀ ਪਹੁੰਚਣਾ ਚਾਹੀਦਾ ਹੈ ਤਾਂ ਕਿ ਉਹ ਆਪਣੀ ਇਹ ਮਾੜੀ ਹਰਕਤ ਛੱਡ ਗਏ ਸਹੀ ਰਾਹ ਲੱਭੇ ਨੌਜਵਾਨਾਂ ਨੂੰ ਕੀ ਸੁਨੇਹਾ ਦੂੰਗੀ ਅੱਜ ਨੌਜਵਾਨਾਂ ਨੂੰ ਸੁਨੇਹਾ ਇਹ ਦਵਾਂਗੇ ਕਿ ਆਪਣੇ ਸਰੀਰ ਦੇ ਰਸਟ ਪੋਸਟ ਨੂੰ ਸਿਹਤਮੰਦ ਬਣਾਉਣ ਖਰਾਕਾਂ ਖਾਂ ਜਿੱਥੇ ਪੰਜਾਬ ਪੁਲਿਸ ਦੇ ਵਿੱਚ ਭਰਤੀ ਆ ਰਹੀ ਹੈ ਉਸ ਭਰਤੀ ਦੇ ਵਿੱਚ ਉਹ ਟੈਸਟ ਪਾਸ ਕਰਨ ਸਾਡੀ ਫੌਜ ਦੇ ਵਿੱਚ ਭਰਤੀ ਹੋਣ ਜਿਵੇਂ ਸਾਡੇ ਪੰਜਾਬ ਦੇ ਯੋਧਿਆਂ ਦਾ ਸਾਡੇ ਨੌਜਵਾਨਾਂ ਦਾ ਪਹਿਲਾਂ ਨਾ ਹੁੰਦਾ ਸੀ ਦੇਸ਼ ਦੀ ਇਆਦੀ ਲਈ ਤਾਂ ਸਾਡੀਆਂ ਫੌਜਾਂ ਦੇ ਵਿੱਚੋਂ ਭਰਤੀ ਹੋ ਕੇ ਉਹ ਮੈਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਉਸ ਤਰ੍ਹਾਂ ਦੇ ਆਪਣੇ ਸਰੀਰ ਬਣਾਓ ਤਾਂਗੇ ਪੰਜਾਬੀਆਂ ਦੀ ਆਨ ਮਾਨ ਸ਼ਾਨ ਨਾਲ ਜਿਹੜਾ ਪੰਜਾਬ ਦਾ ਨਾਂ ਜਿਹੜਾ ਉੱਚਾ ਹੋਵੇ ਤੇ ਅਸੀਂ ਨੂੰ ਰੰਗੀਲਾ ਪੰਜਾਬ ਸਰ ਕੀ ਇਦਾਂ ਦਾ ਜੋ ਅੱਜ ਸੈਮੀਨਾਰ ਕੀਤਾ ਗਿਆ ਹੈ ਕਿ ਪਿੰਡਾਂ ਦੇ ਵਿੱਚ ਵੀ ਇਹ ਅਜੇ ਸੈਮੀਨਾਰ ਕੀਤੇ ਜਾਣਗੇ ਬਿਲਕੁਲ ਜੀ ਜਿਹੜੀਆਂ ਅਸੀਂ ਕਮੇਟੀਆਂ ਬਣਾਈਆਂ ਨੇ ਸਾਡੇ ਐਸਐਚਓ ਪੱਧਰ ਤੱਕ ਸਾਡੇ ਡੀਐਸਪੀ ਪੱਧਰ ਤੱਕ ਇਵਨ ਕੇ ਐਸਐਸਪੀ ਪੱਧਰ ਤੱਕ ਵੀ ਜਾ ਕੇ ਇਸੇ ਤਰੀਕੇ ਦੇ ਸੈਮੀਨਾਰ ਕਰਾਏ ਜਾਣਗੇ ਮੀਟਿੰਗਾਂ ਕੀਤੀਆਂ ਜਾਣਗੀਆਂ ਤਾਨੂੰ ਯਾਦ ਹੋਵੇਗਾ ਸਭ ਤੋਂ ਪਹਿਲਾਂ ਅਸੀਂ ਸੰਗਰੂਰ ਦੇ ਵਿੱਚ ਸਿਵਲ ਪ੍ਰਸ਼ਾਸਨ ਨੂੰ ਪੁਲਿਸ ਨੂੰ ਨਾਲ ਲੈ ਕੇ ਹਰ ਇੱਕ ਪੋਲੀਟਿਕਲ ਪਾਰਟੀਆਂ ਦੇ ਬੰਦਿਆਂ ਨੂੰ ਨਾਲ ਲੈ ਕੇ ਸਵੈ ਸੇਵੀ ਬੰਦਿਆਂ ਨੂੰ ਨਾਲ ਲੈ ਕੇ ਅਸੀਂ ਸੰਗਰੂਰ ਦੇ ਵਿੱਚ ਮੀਟਿੰਗ ਕੀਤੀ ਸੀ ਜਿੱਥੋਂ ਦੀ ਸ਼ੁਰੂਆਤ ਕੀਤੀ ਹੈ ਉਹ ਸੰਗਰੂਰ ਦੇ ਤਕਰੀਬ ਐਸਐਸਪੀ ਸਾਹਿਬ ਨੇ ਮੈਨੂੰ ਦੱਸਿਆ ਹੈ ਕਿ ਅਸੀਂ ਸਾਰੇ ਹੀ ਪਿੰਡਾਂ ਦੇ ਵਿੱਚ ਜਿਹੜੀਆਂ ਕਮੇਟੀਆਂ ਬਣਾ ਲਈਆਂ ਨੇ ਔਰ ਉਹ ਕਮੇਟੀਆਂ ਇਸੇ ਤਰੀਕੇ ਹੀ ਜਿਵੇਂ ਅੱਜ ਸੈਮੀਨਾਰ ਦੇ ਵਿੱਚ ਗਾਈਡ ਕੀਤਾ ਗਿਆ ਉਹ ਕਮੇਟੀਆਂ ਵੀ ਪਿੰਡਾਂ ਦੇ ਵਿੱਚ ਸਾਡੇ ਪੁਲਿਸ ਸਾਹਿਬ ਨਾਲ ਜਾ ਕੇ public